ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਟਾਈਮ ਤਕਰੀਬਨ ਤਿੰਨ ਵੱਜ ਗਏ ਆ। ਅੱਜ ਨਾ ਇੰਡੀਆ ਵਾਂਗੂ ਗਰਮੀ ਪੈ ਰਹੀ ਹੈ, ਇੰਨੀ ਗਰਮੀ ਹੈ ਨਾ, ਬਹੁਤ ਜ਼ਿਆਦਾ ਹੈ ਬਾਹਰ। ਤੇ ਆਪਾਂ ਧੋਤੇ ਸੀਗੇ ਕੱਪੜੇ, ਤੇ ਕੱਪੜੇ ਅੱਜ ਮੈਂ ਸਾਰੇ ਬਾਹਰ ਪਾ ਕੇ ਆਈ ਹਾਂ ਸੁੱਕਣੇ। ਮੈਂ ਦਿਖਾਉਣੀ ਆ ਤੁਹਾਨੂੰ ਸਿਰ ਵਾਹ ਕੇ ਜਾ ਕੇ। ਬਾਲ ਧੋਤੇ, ਇੰਨੀ ਗਰਮੀ ਨਾਲ ਨਾ ਪਸੀਨੋ ਪਸੀਨੀ ਹੋਇਆ ਪਿਆ ਸੀਗਾ ਸਿਰ ਵੀ, ਇੱਕ ਹੋ ਵੀ ਕਾਫੀ ਦਿਨ ਗਏ ਸੀਗੇ। ਤੇ ਅੱਜ ਤਾਂ ਆਏ ਆ, ਜਦੋਂ ਜਾਣਾ ਹੁੰਦਾ ਹੈ ਨਾ, ਉਦੋਂ ਆਪਾਂ ਕੋਈ ਕੰਮ ਧੰਦਾ ਨਹੀਂ ਦੇਖਦਾ, ਸਾਰੇ ਉਵੇਂ ਛੱਡ ਕੇ ਤੇ ਭੱਜ ਜਾਈਦਾ ਹੈ ਨਾ, ਵੀ ਜਲਦੀ ਜਲਦੀ ਟਾਈਮ ਤੇ ਪਹੁੰਚਣਾ ਹੁੰਦਾ। ਤੇ ਅੱਜ ਘਰੇ ਸੀ, ਅੱਜ ਬਹੁਤ ਸਾਰੇ ਕੰਮ ਕੀਤੇ, ਚਾਦਰ ਚੱਕੀ, ਚਾਦਰਾਂ ਝਾੜ ਕੇ ਵਿਛਾਈਆਂ, ਸਾਰੇ ਨੀਟ ਐਂਡ ਕਲੀਨ ਕੀਤੀ ਸਫਾਈ ਹੈ ਨਾ, ਵਧੀਆ। ਆ ਮੇਰੀਆਂ ਚਾਰ ਛੋਟੀਆਂ ਛੋਟੀਆਂ ਚੁੰਨੀਆਂ ਸੀਗੀਆਂ ਤੇ ਇਹਨਾਂ ਨੂੰ ਪ੍ਰੈਸ ਮਾਰ ਕੇ ਰੱਖਿਆ। ਇਹ ਧੋਤੀਆਂ ਪਹਿਲੀ ਪਹਿਲੀ ਵਾਰ, ਕਿਉਂ ਨਵੀਆਂ ਲੈ ਕੇ ਆਂਦੀਆਂ ਸੀਗੀਆਂ। ਆਹ ਪਿਛਲੇ ਸਾਲ ਦੀ ਆ ਆਹ ਵਾਲੀ, ਤੇ ਆਹ ਮੇਰੀ ਇੰਡੀਆ ਘਰੇ ਲਈ ਹੁੰਦੀ ਹੈ, ਬਹੁਤ ਪੁਰਾਣੀ ਹੈ ਇਹ ਵੀ। ਆਹ ਦੋ ਨਵੀਆਂ ਲੈ ਕੇ ਆਈ ਸੀਗੀ ਤੇ ਇਹ ਪਹਿਲਾਂ ਪਹਿਲਾਂ ਧੋ ਇਹਨਾਂ ਨੂੰ ਪਾਇਆ ਤੇ ਬਹੁਤ ਜ਼ਿਆਦਾ ਇਹਨਾਂ ਦੇ ਵਿੱਚ ਵੱਟ ਪਏ ਪਏ ਸੀਗੇ। ਫਿਰ ਅੱਜ ਮੈਂ ਕਿਹਾ ਨਾ ਮੈਂ ਪ੍ਰੈਸ ਲਾਵਾਂ, ਹਜੇ ਆ ਦੋ ਰਹਿ ਗਈਆਂ, ਧੋਤੀਆਂ ਹੋਈਆਂ ਸੀਗੀਆਂ। ਆ ਇਹਨੂੰ ਪਹਿਲਾਂ ਧੋ ਪਾਇਆ ਐਤਕੀ, ਪਰ ਦੀ ਲਿਆ ਕੇ ਰੱਖੀ ਵੀ ਸੀਗੀ, ਫਿਰ ਮੈਂ ਉਦਾਂ ਹੀ ਇੰਡੀਆ ਲੈ ਗਈ। ਤੇ ਐਤਕੀ ਮੈਨੂੰ ਆਉਣ ਲੱਗੀ ਨੂੰ ਧਨਵਿੰਦਰ ਕਹਿੰਦੀ, ਮੰਮੀ ਗਰਮੀ ਬਹੁਤ ਜ਼ਿਆਦੇ ਆ ਤੇ ਵੀ ਤੁਸੀਂ ਕਾਟਨ ਦੀਆਂ ਚੁੰਨੀਆਂ ਲੈ ਕੇ ਆਇਓ। ਮੈਂ ਫਿਰ ਇਹ ਉਹੀ ਚੱਕ ਲਿਆਈ ਸੀਗੀ, ਦੋ ਤਿੰਨ ਛੋਟੀਆਂ ਲੈ ਆਈ। ਮੈਂ ਕਿਹਾ ਇੱਥੇ ਹੁਣ ਲਈਆਂ ਤਾਂ ਪਜਾਮਾ ਟੀ-ਸ਼ਰਟ ਪਾ ਕੇ ਛੋਟੀਆਂ ਹੀ ਲਈਆਂ ਜਾਂਦੀਆਂ। ਇੱਕ ਵਾਲ ਇੰਨੇ ਲਹਿੰਦੇ ਆ, ਇੰਨੇ ਲਹਿੰਦੇ ਆ ਨਾ, ਮੈਂ ਤਾਂ ਇੱਥੇ ਡਰਦੀ ਵਾਹੁੰਦੀ ਨਹੀਂ ਅੰਦਰ, ਕਿਉਂ ਬਿਸਤਰੇ ਤੇ ਫਿਰ ਉਨੇ ਹੀ ਹੋ ਜਾਂਦੇ ਆ। ਮੈਂ ਤਾਂ ਬਾਹਰ ਖੜ ਕੇ ਵਾਹ ਕੇ ਆਉਂਦੀ ਹੁੰਨੀ ਆ। ਤੇ ਲੈ ਆਏ ਲੱਥੀ ਜਾਂਦੇ ਆ ਵਾਲ, ਦੇਖੋ। ਕੁੜੀਆਂ ਤਾਂ ਚੱਲ ਆਪਾਂ ਕਹਿ ਦਿੰਦੇ ਆ ਤੇਲ ਤੂਲ ਨਹੀਂ ਲਾਉਂਦੀਆਂ, ਮੈਂ ਤਾਂ ਤੇਲ ਵੀ ਬਥੇਰਾ ਲਾਉਂਦੀ ਆ ਤੇ ਬਾਹਰ ਹੀ ਵਾਹੁੰਦੀ ਹੁੰਦੀ ਆ। ਅੱਜ ਤਾਂ ਮੈਂ ਥੱਕ ਗਈ ਇੰਨੇ ਕੰਮ ਧੰਦੇ ਕੀਤੇ। ਫਿਰ ਮੈਂ ਧਨਵਿੰਦਰ ਨੂੰ ਕਿੰਨੇ ਦਿਨਾਂ ਦੀ ਕਹੀ ਜਾਂਦੀ ਸੀ ਮੈਂ ਹਨਾ, ਇੱਕ ਮੇਰੀ ਪਿਛਲੇ ਸਾਲ ਦੀ ਪਈ ਹੈ ਇੱਥੇ, ਮੈਂ ਕਿਹਾ ਟੌਪ ਪਈ ਹੈ ਇਹਦੇ ਨਾਲ ਦੀ ਆ, ਮੈਂ ਐਤਕੀ ਇੰਡੀਆ ਤੋਂ ਲੈ ਕੇ ਆਈ ਸੀ, ਕੁੜਤੇ ਜੇ ਪਜਾਮੇ ਦੇ ਨਾਲ ਪਾਉਣ ਵਾਲੇ। ਤੇ ਮੈਂ ਕਿਹਾ ਇੱਥੇ ਪਈ ਆ। ਮੈਂ ਇੱਥੇ ਦੋ ਟੈਚੀ ਇੱਕ ਦਿਨ ਅਸੀਂ ਸੂਟ ਕੱਢਣ ਲੱਗੀਆਂ ਸੀਗੀਆਂ, ਉਹਦੇ ਮੈਂ ਦੇਖੇ, ਉਹਨਾਂ 'ਚ ਮੈਂ ਦੇਖ ਲਿਆ, ਮੈਂ ਕਿਹਾ ਹੈ ਨਹੀਂ। ਫਿਰ ਮੈਨੂੰ ਯਾਦ ਆਇਆ, ਮੈਂ ਆਖਿਆ ਇੱਕ ਟੈਚੀ ਰਹਿ ਗਿਆ ਵੱਡਿਆ ਵੱਡਾ ਵੀ ਦੇਖਣ ਵਾਲਾ, ਤੇ ਮੈਂ ਕਿਹਾ ਚੱਲ ਅੱਜ ਮੈਂ ਉਹਦੇ 'ਚ ਦੇਖਦੀ ਆ ਵੀ ਕੀ ਕੀ ਆ ਉਹਦੇ 'ਚ। ਤੇ ਉਹਦੇ 'ਚੋਂ ਨਿਕਲਿਆ ਏ ਮੇਰੇ ਕੱਪੜੇ, ਮੈਂ ਤੁਹਾਨੂੰ ਦਿਖਾਉਂਦੀ ਆ ਕੀ ਕੀ ਨਿਕਲਿਆ ਉਹਦੇ 'ਚ ਮੇਰਾ। ਆਏ ਰੱਬਾ, ਆਏ ਉੱਠਣਾ ਬੈਠਣਾ ਹੀ ਥੱਲੇ ਔਖਾ ਬਹੁਤ ਆ। ਉਹ 'ਚ ਮੇਰਾ ਨਿਕਲਿਆ ਹੈਗਾ ਪਿਛਲੇ ਸਾਲ ਦੇ ਆ, ਤਾਂ ਮੈਂ ਬਿਲਕੁਲ ਵੀ ਨਹੀਂ ਪਾਇਆ ਨਾ। ਇਹ ਮੈਂ ਇੰਡੀਆ ਆ ਯਾਦ ਹੀ ਨਹੀਂ ਸੀ ਇਹਨਾਂ ਦਾ।
ਹਾਂ, ਇਹ ਕਿੱਥੋਂ ਨਿਕਲਿਆ?
ਇਹ ਉਹ ਰੈੱਡ ਵਾਲੇ ਟੈਚੀ ਚੋਂ। ਇਹ ਮੇਰਾ ਕੋਟ ਸੈੱਟ ਸੀਗਾ, ਇਹ ਪਾ ਲਿਆ ਕਰੂੰਗੀ ਹੁਣ, ਹੈ ਨਾ।
ਹਮ ਆਹ ਬਲੂ ਵਾਲਾ ਵੀ ਸੱਚ, ਇਹ ਵੀ ਨਹੀਂ ਯਾਦ।
ਹਾਂ, ਮੈਂ ਤਾਂ ਦੇਖੇ, ਇਹਦਾ ਮੈਨੂੰ ਕੱਲਾ ਚੇਤਾ ਸੀਗਾ, ਮੈਂ ਕਿਹਾ ਉਹ ਨਹੀਂ ਮਿਲ ਰਹੀ। ਆ ਨਿਕਲੀ ਇੱਕ ਮੇਰੀ ਟੋਪੀ ਨਿਕਲੀ ਵਿੱਚੋਂ, ਉਹ ਗ੍ਰੇ ਵਾਲੀ।
ਉਹ ਅੱਛਾ।
ਹਾਂ, ਤੇ ਆ ਮੈਨੂੰ ਦੇਖ ਕੇ ਦੱਸੀ ਕੀ ਚੀਜ਼ ਹੈ ਇਹ। ਤੇ ਆ ਨਿਕਲਿਆ ਹੈ ਕੋਟ ਸੈੱਟ ਇੱਕ ਮੇਰਾ। ਹੋਰ ਦੱਸੋ ਜੀ, ਆ ਦੇਖ ਕੇ ਦੱਸ ਕੀ ਨਿਕਲਿਆ ਵਿੱਚੋਂ। ਇੱਕ ਤਾਂ ਸ਼ਰਟ ਆ ਜਮਾ ਅਲੱਗ ਆ, ਦੋਨੇ ਚੁੰਨੀਆਂ ਰਹਿ ਗਈਆਂ ਪ੍ਰੈਸ ਮਾਰਨ ਵਾਲੀਆਂ, ਇਹਨਾਂ ਤੇ ਵੀ ਮਾਰ ਦੂੰਗੀ। ਆ ਵੇਖ ਕੀ ਆ।
ਆਹਾ।
ਹਾਂ, ਇਹ ਤਾਂ ਉਹ ਆ ਹੈ ਨਾ ਜੈਕਟ ਮੈਟਰੋ ਵਾਲੀ।
ਹਾਂ, ਇਹ ਮਰਸੀਡੀਜ਼ ਨੇ ਦਿੱਤੀ ਸੀਗੀ ਆਹ।
ਐਤਕੀ ਵੀ ਇਹਦੇ ਨਾਲ ਦੀ ਵੀ ਮਿਲਣੀ ਸੀ।
ਐਤਕੀ ਤਾਂ ਬੜਾ ਸੋਹਣਾ ਸਟੱਫ ਸੀਗਾ। ਆ ਵੀ ਵਧੀਆ।
ਹਾਂ, ਇੱਕ ਮੈਂ ਇਹਦੇ ਨਾਲ ਹੀ ਸ਼ਰਟ ਲਈ ਸੀ ਚੱਕ ਕੇ ਉਧਰੋਂ।
ਮਰਸੀਡੀਜ਼ ਵਾਲੀ ਉਧਰ ਹੀ ਪਈ ਆ।
ਹਾਂ,
ਹਾਂ, ਇਹ ਜੈਕਟ ਆ।
ਲੈ ਜੂੰਗੀ ਮੈਂ।
ਹਾਂ।
ਚਲੋ ਜੀ, ਹੋਰ ਇੱਕ ਆਪਾਂ ਬਹੁਤ ਜ਼ਰੂਰੀ ਤੁਹਾਡੇ ਨਾਲ ਗੱਲ ਕਰਨੀ ਸੀਗੀ, ਸਾਰੀ YouTube family ਦੇ ਨਾਲ ਤੇ ਹੋਰ ਵੀ ਜਿੰਨੇ ਵੀ ਮੇਰੇ ਭੈਣ ਭਰਾ ਜਿੱਦਾਂ ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਹਨ ਨਾ, ਸੁਣਦੇ ਆ, ਦੇਖਦੇ ਆ। ਤੇ ਆਪਾਂ ਉਹ ਜਿਹੜਾ ਵੀਰ ਯੂ ਟਰਨ ਲੈਣ ਲੱਗਾ ਸੀਗਾ ਤੇ ਉਹ ਤੋਂ ਵੀ ਐਕਸੀਡੈਂਟ ਹੋ ਗਿਆ ਹੈ ਨਾ, ਤੇ ਉਹਨੂੰ ਪੰਤਾਲੀ ਸਾਲ ਦੀ ਸਜ਼ਾ ਸੁਣਾਈ ਗਈ ਹੈ। ਉਹਦੀ ਆਪਾਂ ਸਾਰੇ ਜਾਣੇ ਵੱਧ ਤੋਂ ਵੱਧ ਸਪੋਰਟ ਕਰੀਏ ਹੈ ਨਾ, ਕਿਸੇ ਦਾ ਭਲਾ ਹੋਣਾ ਚਾਹੀਦਾ। ਤੇ ਇਹ ਉਹ ਨਹੀਂ ਵੀ ਉਹ ਤੋਂ ਇਕੱਲੇ ਤੋਂ ਹੋਇਆ ਹੈ ਨਾ, ਉਹਨੇ ਕਿਹੜਾ ਵੀ ਜਾਣ ਕੇ ਕੀਤਾ, ਇਹ ਅਣਜਾਣੇ 'ਚ ਹੋ ਗਿਆ। ਹੁਣ ਉਹਦੇ ਮਨ 'ਚ ਕੀ ਪਤਾ ਕਿੰਨਾ ਕੁ ਆਉਂਦਾ ਹੋਊਗਾ ਵੀ ਮੈਂ ਕਿੱਡੀ ਕੁ ਗਲਤੀ ਕਰ ਲਈ, ਹੈ ਨਾ। ਤੇ ਜੇ ਆਪਾਂ ਵੱਧ ਤੋਂ ਵੱਧ ਉਹਨੂੰ ਸਪੋਰਟ ਕਰਾਂਗੇ, ਉਹਦੀ ਆਪਾਂ ਹੱਕ ਦੇ ਵਿੱਚ ਬੋਲਾਂਗੇ, ਖੜਾਂਗੇ, ਤੇ ਹੋ ਸਕਦਾ ਵੀ ਕੁਛ ਉਹਦੀ ਮਾਫੀ ਪੈ ਜਾਵੇ ਉਹਨੂੰ। ਤੇ ਮੈਂ ਸਾਰੇ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਵੀ, ਜੋ ਵੀ ਇੰਡੀਆ 'ਚ ਵੀ ਬੈਠੇ ਆ, ਹੈ ਨਾ, ਉਹਨਾਂ ਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਆਪਾਂ ਸਾਰੇ ਜਾਣੇ ਰਲ ਮਿਲ ਕੇ ਉਹਦੀ ਸਪੋਰਟ ਕਰੀਏ। ਜੇ ਆਪਾਂ ਕਿਸੇ ਦਾ ਅੱਜ ਭਲਾ ਕਰਾਂਗੇ, ਇਹ ਵਕਤ, ਇਹ ਟਾਈਮ ਕਿਸੇ ਤੇ ਵੀ ਆ ਸਕਦਾ। ਇਹ ਆਪਾਂ ਐ ਨਹੀਂ ਕਹਿ ਸਕਦੇ ਵੀ ਉਹਨੇ ਜਾਣ ਕੇ ਕੀਤਾ ਹੋਊ, ਨਾ ਕਰਦਾ, ਇਹ ਗੱਲ ਆਪਾਂ ਨਹੀਂ ਕਹਿ ਸਕਦੇ, ਹੈ ਨਾ। ਗਲਤੀ ਹੈ ਇਨਸਾਨ ਤੋਂ ਹੁੰਦੀ, ਕਿਸੇ ਤੋਂ ਵੀ ਹੋ ਸਕਦੀ ਆ। ਦੇਖੋ, ਆਪਣੇ ਸਾਰਿਆਂ ਦੇ ਬੱਚੇ ਪਰਦੇਸਾਂ 'ਚ ਬੈਠੇ ਆ ਤੇ ਵੀ ਸਾਰਿਆਂ ਨੂੰ ਹੀ ਬਹੁਤ ਜ਼ਿਆਦਾ ਹੁਣ ਉਹਨਾਂ ਦੇ ਮਾਂ ਪਿਓ ਤੇ ਜੇ ਉਹ ਵੀ ਉਹਦੀ ਕੋਈ ਇੰਡੀਆ ਫੈਮਿਲੀ ਮੈਂਬਰ ਹੋਣਗੇ ਜਾਂ ਕੋਈ ਉਹਦੇ ਰਿਸ਼ਤੇਦਾਰ ਹੋਣਗੇ, ਉਹਨਾਂ ਦੇ ਮਨ ਤੇ ਵੀ ਕੀ ਬੀਤਦੀ ਹੋਊਗੀ, ਹੈ ਨਾ, ਤੇ ਉਹਦੇ ਤੇ ਵੀ ਕੀ ਬੀਤਦੀ ਹੋਊਗੀ। ਤੇ ਜੇ ਆਪਾਂ ਉਹਦੇ ਹੱਕ 'ਚ ਖੜਾਂਗੇ, ਉਹਦੀ ਆਪਾਂ ਸਪੋਰਟ ਕਰਾਂਗੇ ਵੱਧ ਤੋਂ ਵੱਧ, ਉਹਦਾ ਹੌਸਲਾ ਵਧੂਗਾ। ਵੀ ਜਿੰਨਾ ਵੀ ਮਿਨੀਮਮ ਉਹਨਾਂ ਨੇ ਦੱਸਿਆ ਵੀ ਜੇ ਇੰਨੇ ਸਪੋਰਟਰ ਹੋ ਜਾਣਗੇ, ਜਿੱਦੇ ਵੀ ਆਪਾਂ, ਮੇਰੀ ਗੱਲ ਸੁਣ, ਆਪਾਂ ਗਿਣਤੀ ਥੋੜੋ ਗਿਣਨੀ ਆ, ਆਪਾਂ ਤਾਂ ਵੱਧ ਤੋਂ ਵੱਧ ਕਰਨਾ ਆਪਦੇ ਵੱਲੋਂ ਵੀ ਜਿੰਨਾ ਵੀ ਹੋ ਸਕੇ ਆਪਾਂ ਨੂੰ ਕਰਨਾ ਚਾਹੀਦਾ। ਤੇ ਬਾਕੀ ਆਪਾਂ ਕਹਿ ਦਿੰਨੇ ਆ ਵੀ ਕਮਾਈਆਂ, ਹੈ ਨਾ, ਕਮਾਈਆਂ ਬਹੁਤ ਔਖੀਆਂ ਇੱਥੇ। ਉਹੀ ਗੱਲ ਸੱਪ ਦੀ ਸਿਰੀ ਦੇ ਉੱਤੋਂ ਨੋਟ ਚੱਕਣ ਵਾਲੀ ਗੱਲ ਹੁੰਦੀ ਹੈ, ਹੈ ਨਾ। ਡਾਲਰ ਆਪਾਂ ਨੂੰ ਇੱਧਰ ਜਦੋਂ ਬਣਦੇ ਆ, ਪੈਸੇ ਵੱਧਦੇ ਆ, ਉਦੋਂ ਆਪਾਂ ਨੂੰ ਹੌਸਲਾ ਹੁੰਦਾ ਹੈ ਤੇ ਖੁਸ਼ੀ ਹੁੰਦੀ ਆ। ਪਰ ਜਿਹੜੇ ਇੱਧਰ ਕਮਾਈਆਂ ਕਰਦੇ, ਉਹਨਾਂ ਨੂੰ ਆ ਕੇ ਜਦੋਂ ਆਪਾਂ ਦੇਖਦੇ ਆ ਨਾ, ਫਿਰ ਪਤਾ ਲੱਗਦਾ ਵੀ ਵਾਕਿਆ ਹੀ ਭੁੱਖੇ ਤਿਹਾਏ ਰਹਿ ਕੇ ਨਿਆਣੇ ਕਿੰਨੀ ਵੀ ਕਰਦੇ ਸਟਰਗਲ ਇੱਧਰ। ਤੇ ਚਲੋ ਜੀ, ਮੇਰਾ ਇਹੀ ਕਹਿਣਾ ਹੈ ਸਾਰੇ YouTube family ਨੂੰ, ਸਾਰੇ ਭੈਣਾਂ ਭਰਾਵਾਂ ਨੂੰ ਵੀ ਜਿੰਨੇ ਵੀ ਤੁਸੀਂ ਦੇਖਦੇ ਹੋ, ਸੁਣਦੇ ਹੋ, ਚਲ ਮੈਂ ਨਹੀਂ ਵੀ ਮੈਨੂੰ ਹੀ ਸੁਣ ਵੇਖ ਕੇ ਤੁਸੀਂ ਕਰਨਾ, ਵੀ ਸਾਰੇ ਹੀ ਚੱਲ ਰਿਹਾ ਹੈ ਸੋਸ਼ਲ ਮੀਡੀਆ ਤੇ, ਜਿੰਨੇ ਵੀ ਜਾਣੇ ਆ ਸਾਰੇ ਪਾ ਰਹੇ ਆ, ਤੇ ਵੱਧ ਤੋਂ ਵੱਧ ਆਪਾਂ ਉਹਦੀ ਵੀਰ ਦੀ ਸਪੋਰਟ ਕਰੀਏ। ਹਜੇ ਏਜ ਵੀ ਉਹਦੀ ਕੋਈ ਜ਼ਿਆਦਾ ਨਹੀਂ ਹੈਗੀ, ਹੈ ਨਾ। ਚਲੋ ਹੋ ਗਿਆ, ਬਚਪਨੇ 'ਚ ਹੋ ਗਿਆ, ਜਿਵੇਂ ਵੀ ਮਰਜ਼ੀ ਹੋ ਗਿਆ ਉਹ ਤੋਂ, ਹੈ ਨਾ, ਤੇਜ਼ੀ 'ਚ ਹੋ ਗਿਆ, ਜੋ ਵੀ ਹੋ ਗਿਆ, ਜਿਹੜੀ ਉਹਦੇ ਕਰਮਾਂ ਦੇ ਵਿੱਚ ਲਿਖੀ ਸੀ ਉਹ ਹੋ ਗਈ। ਤੇ ਪਰ ਪਰਮਾਤਮਾ ਹੁਣ ਉਹਨੂੰ ਤੰਦਰੁਸਤੀਆਂ ਬਖਸ਼ੇ, ਵੀ ਉਹਨੂੰ ਉਹ ਦੁੱਖ ਜਿਹੜੀ ਵੀ ਘੜੀ ਹੈ ਉਹ ਸਹਿਣ ਦਾ ਬਲ ਬਖਸ਼ੇ। ਤੇ ਆਪਾਂ ਸਭ ਤੋਂ ਸਾਰੇ ਜਾਣੇ ਵੱਧ ਤੋਂ ਵੱਧ ਸਪੋਰਟ ਕਰੀਏ ਤੇ ਉਹਨੂੰ ਵਿਚਾਰੇ ਦੀ ਵੀ ਸਜ਼ਾ ਘੱਟ ਹੋ ਸਕੇ, ਮਾਫੀ ਹੋ ਸਕੇ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਅੱਗੇ ਵੀ ਪਰਮਾਤਮਾ ਵੀ ਇਹ ਕਿਸੇ ਦੇ ਵੀ ਬੱਚੇ ਦੇ ਨਾਲ ਇਹੋ ਜਿਹੀ ਘਟਨਾ ਨਾ ਹੋਵੇ। ਬਾਲ ਸੁਕਾ ਲਾ ਮਣੀ।
ਅੱਜ ਧੁੱਪ ਬਹੁਤ ਜ਼ਿਆਦੇ ਆ, ਬਹੁਤ ਤੇਜ਼ ਤਿੱਖੀ ਧੁੱਪ ਆ। ਦੇਖੋ, ਕੱਪੜੇ ਮੈਂ ਬਾਹਰ ਪਾਏ ਸੁੱਕਣੇ। ਇੱਥੇ ਮੈਂ ਕਿਹਾ ਚੰਗੀ ਤਰ੍ਹਾਂ ਨਾ ਸੁੱਕ ਜਾਣਗੇ ਸਾਰੇ। ਹੁਣ ਦੂਜੇ ਜਿਹੜੇ ਹੋਰ ਵੀ ਸੁੱਕਣਗੇ ਨਾ ਮਸ਼ੀਨ 'ਚ, ਉਹ ਵੀ ਇੱਥੇ ਪਾ ਜੂੰਗੀ, ਸੁੱਕ ਜਾਣਗੇ। ਧੁੱਪ ਤਾਂ ਬਹੁਤ ਆ, ਮਿੰਟੋ ਮਿੰਟ ਹੀ ਸੁੱਕਦੇ ਆ ਕੱਪੜੇ ਤਾਂ। ਬਸ ਇੰਨੀ ਕੁ ਧੁੱਪ ਲੱਗ ਲੈਣ। ਆਏ ਨੀ ਭੈਣ ਨੇ ਪਾਏ ਉੱਪਰ ਧੋ ਕੇ, ਗੱਡੀ ਕੱਢੀ ਹੋਊਗੀ। ਦੇਖੋ, ਚੰਗੀ ਤਰ੍ਹਾਂ ਸੁੱਕ ਜਾਣਗੇ। ਹੁਣ ਤੌਲੀਏ ਪਾਏ ਵੇ ਆ ਮੇਰੇ ਧੋਣ ਨੂੰ ਵਾਸ਼ਰ 'ਚ, ਫਿਰ ਮੈਂ ਡਰਾਇਰ 'ਚ ਬਸ ਮਾੜਾ ਜਿਹਾ ਗੇੜਾ ਦਵਾ ਕੇ ਉੱਦਾਂ ਹੀ ਪਾ ਦੂੰਗੀ। ਉਵੇਂ ਠੰਡੀ ਹਵਾ ਵਗਦੀ ਹੈ ਬਾਹਰ। ਦੇਖੋ, ਅੱਜ ਤਾਂ ਧੁੱਪ ਸੱਚੀ, ਗਰਮੀ ਵੀ ਨਾ ਜਿਵੇਂ ਇੰਡੀਆ 'ਚ ਹੁੰਦੀ ਉਵੇਂ ਸੀ। ਚਾਹ ਕਹਿੰਦੀ ਆ ਮਣਾ, ਘੁੱਟ ਕੁ ਚਾਹ ਬਣਾ ਲਈਏ ਚੱਲ। ਸਾਰਾ ਦਿਨ ਲੋ ਰੋਟੀ ਵੀ ਲੇਟ ਖਾਧੀ ਨਾ, ਹੁਣੇ ਖਾਧੀ ਸੀ। ਜਿੱਦੇ ਘਰੇ ਹੋਈਏ ਉਹਦੇ ਸਾਰੀ ਦਿਹਾੜੀ ਨਹੀਂ ਕੰਮ ਮੁੱਕਦਾ, ਤੇ ਜੇ ਉਵੇਂ ਛੱਡ ਕੇ ਭਾਜੋ ਤੇ ਭਾਜੋ। ਰੱਖ ਦਿੰਨੀ ਆ ਘੁੱਟ ਕੁ। ਮੇਰਾ ਤਾਂ ਖੈਰ ਜੀ ਵੀ ਨਹੀਂ ਕਰਦਾ, ਬਣਾ ਲੈਨੇ ਆ ਥੋੜੀ ਜਿਹੀ। ਹਜੇ ਆ ਪਈ ਆ ਇੱਕ ਢੇਰੀ, ਕੁਛ ਟੋਕਰੀ 'ਚ ਪਏ ਆ, ਕੁਛ ਆ ਪਾਏ ਵੀ ਆ, ਹਜੇ ਧੋਤੇ ਜਾਂਦੇ ਆ। ਫਿਰ ਸੁਕਾਉਣੀ ਇਹਨਾਂ ਨੂੰ ਤਾਂ ਪਾ ਕੇ ਮਾੜਾ ਜਿਹਾ। ਆ ਨਿਕਲਿਆ ਸੂਟ ਵਿੱਚੋਂ ਇੱਕ ਟੈਚੀ ਖੋਲੇ ਤੋਂ, ਆ ਲੈ ਕੇ ਜਾਊਂਗੀ ਐਤਕੀ ਇੰਡੀਆ। ਇਹ ਪਿਛਲੇ ਸਾਲ ਇੱਥੇ ਹੀ ਛੱਡ ਗਈ ਸੀ ਵੀ ਸਵੇਰੇ ਫੇਰ ਗਰਮੀ, ਅਗਲੀ ਵਾਰ ਫੇਰ ਸਵੇਰੇ ਕਹੀ ਜਾਂਦੀ ਆ ਵੀ ਅਗਲੀ ਵਾਰ ਫੇਰ ਗਰਮੀ ਚ ਆਉਣਾ ਵਾ ਤੇ ਇਹਨਾਂ ਨੂੰ ਪਾਉਂਗੀ। ਇਹ ਮੈਨੂੰ ਲੱਗਦਾ ਨਾ ਹੁਣ ਥੋੜਾ ਜਿਹਾ ਮੈਨੂੰ ਆਹ ਠੀਕ ਕਰਾਉਣਾ ਪੈਣਾ। ਸੂਟ ਬਹੁਤ ਸੋਹਣਾ ਸੀਗਾ ਤੇ ਬਸ ਇਹ ਸਿਉਂਤਾ ਹੀ ਥੋੜਾ ਜਿਹਾ ਉਵੇਂ ਗਿਆ। ਇਹ ਸਾਰਾ ਝੋਲਾ ਹੀ ਬਣਿਆ ਤਣਿਆ ਇਦਾਂ ਹੀ। ਇਹ ਥੈਲਾ ਹੀ ਸਾਰਾ ਪਾ ਲੂੰਗੀ।
ਉਹ ਵੀ ਲੈ ਕੇ ਜਾਊਂਗੀ, ਕਿਉਂ ਗਾਂਹ ਹੈਗਾ ਵੀ ਠੰਡ ਹੈਗੀ। ਸੋਹਣਾ ਇਹ ਕਢਾਈ ਵਾਲਾ ਸੂਟ ਆ, ਆਏ ਆ ਇਹ ਤੇ ਆਪਾਂ ਵਰਕ ਕਰਾਇਆ ਸੀ। ਮੈਨੂੰ ਨਾ ਬਸ ਆਹ ਪਹਿਲਾਂ ਦੁਪੱਟਾ ਹੀ ਬਹੁਤ ਸੋਹਣਾ ਲੱਗਾ ਸੀਗਾ, ਦੁਪੱਟਾ ਸੀਗਾ। ਅ ਦੇਖੋ, ਦੁਪੱਟੇ ਦਾ ਕਲਰ ਬਹੁਤ ਪਿਆਰਾ ਲੱਗਾ ਮੈਨੂੰ। ਫਿਰ ਮੈਂ ਕਿਹਾ ਰੈੱਡ ਨਹੀਂ, ਇਹਦੇ ਨਾਲ ਗ੍ਰੀਨ ਨਾਲ ਸੋਹਣਾ ਲੱਗਣਾ, ਤੇ ਮੈਂ ਕਿਹਾ ਮੈਂ ਮਸਟਰਡ ਲੈ ਲੈਣੀ ਆ। ਤੇ ਆ ਪਲੇਨ ਆਪਾਂ ਲਿਆ ਕੱਪੜਾ, ਫਿਰ ਮੈਂ ਆਹ ਉੱਤੇ ਉੱਥੋਂ ਮੋਗਿਓਂ ਵੇਲ ਜੀ ਪਵਾ ਲਈ ਤੇ ਵਿੱਚ ਬੂਟੀ ਪਵਾ ਲਈ ਸਾਰੇ ਦੇ। ਤੇ ਇਹ ਹੁਣ ਇਦਾਂ ਜਿੱਦਾਂ ਵੀ ਉੱਥੇ ਪਿੰਡ ਪੁੰਡ 'ਚ ਕੋਈ ਪ੍ਰੋਗਰਾਮ ਮਾੜਾ ਮੋਟਾ ਹੁੰਦਾ ਹੈ ਨਾ, ਕਿਸੇ ਦੇ ਅਖੰਡ ਪਾਠ ਦਾ ਭੋਗ ਹੋ ਗਿਆ, ਕਿਸੇ ਦੇ ਆਟੇ ਪਾਣੀ ਤੇ ਜਾਣਾ ਹੁੰਦਾ, ਮੈਂ ਕਿਹਾ ਇੱਥੇ ਪਏ ਕੀ ਕਰਦੇ ਆ, ਵੀ ਲੈ ਜਾਨੀ ਆ। ਅੱਜ ਫਿਰ ਮੈਂ ਆਹ ਲਾਇਆ ਤਾਂ ਤੋਂ, ਹੁਣ ਤਾਂ ਹੀ ਮੈਂ ਥੱਕ ਗਈ। ਉਹ ਸਾਰੇ ਦੋਨੇ ਟੈਚੀ ਮੈਂ ਵੇਖ ਲਏ ਸੀਗੇ ਪਹਿਲਾਂ, ਤੇ ਆਹ ਲਾਇਆ ਫਿਰ ਅੱਜ ਮੈਂ ਤਾਂ ਤੋਂ, ਮੈਂ ਕਿਹਾ ਇਹਦੇ 'ਚ ਦੇਖਦੀ ਆ ਜੇ ਹੋ। ਲਓ ਜੀ, ਦੇਖੋ ਰਾਤ ਦੇ ਨੌਂ ਵਜੇ ਪਏ ਆ ਤੇ ਆਪਣੀ ਹਜੇ ਮਸ਼ੀਨ ਚੱਲੀ ਜਾਂਦੀ ਹੈ। ਕੱਪੜੇ ਮੈਂ ਕਿਹਾ ਸਾਰੇ ਧੋਤੇ ਜਾਣਗੇ, ਹੁਣ ਲਾਹ ਕੇ ਲਿਆ ਕੇ ਰੱਖੇ ਆ ਬਾਹਰੋਂ। ਤੇ ਹੁਣ ਰੱਖੀ ਹੈਗੀ ਆ ਦਾਲ, ਰੋਟੀ ਖਾਣੀ ਆ ਹਜੇ, ਤੇ ਕੁੜੀਆਂ ਨੇ ਕੰਮ ਤੋਂ ਆਉਣਾ ਵਾ। ਇੱਥੇ ਆਏ ਆ ਵੀ ਇੱਧਰਲੇ ਡਾਲਰ ਇੱਧਰ ਜਾ ਕੇ ਜਦੋਂ ਵੱਧਦੇ ਉਦੋਂ ਹੀ ਵਧੀਆ ਲੱਗਦਾ ਵੀ ਕਮਾਈ ਆ, ਹੈ ਨਾ, ਉੱਧਰਲੀ ਇੱਧਰ ਹੀ ਚੰਗੀ ਲੱਗਦੀ ਹੈ। ਇੱਥੇ ਬਹੁਤ ਜ਼ਿਆਦਾ ਔਖਾ, ਬਹੁਤ ਜ਼ਿਆਦਾ ਸਟਰਗਲ ਆ। ਜਿਹੜਾ ਆਉਂਦਾ ਵੇਖਦਾ ਉਹਨੂੰ ਪਤਾ ਲੱਗਦਾ ਵੀ ਕਿਵੇਂ ਭੁੱਖੇ ਤਿਹਾਏ ਤੁਰ ਫਿਰ ਕੇ ਫੇਰ ਕਿਤੇ ਜਾ ਕੇ ਪੈਸਾ ਬਣਦਾ। ਇੱਥੇ ਕਿਹੜਾ ਵੀ ਕੋਈ ਦਰਖਤ ਲੱਗਾ ਜਾਂ ਇਕੱਠੇ ਕਰ ਲੈਣੇ ਆ। ਉਸ ਗੱਲ ਨੂੰ ਕਹਿੰਦੇ ਹੁੰਦੇ ਆ ਵੀ ਬੋਕਰ ਨਾ ਹੂੰਝਣ ਵਾਲੀ ਗੱਲ ਹੈ ਨਾ, ਬਹੁਤ ਜ਼ਿਆਦਾ ਔਖਾ। ਹੁਣ ਧਰੀ ਆ ਕੇ ਦਾਲ, ਹਜੇ ਕੁੜੀਆਂ ਨੇ ਕੰਮ ਤੇ ਆਉਣਾ, ਉਹਨਾਂ ਨੇ ਵਿਚਾਰੀਆਂ ਨੇ ਆ ਕੇ ਹਜੇ ਰੋਟੀ ਖਾਣੀ ਆ। ਤੇ ਚਲੋ ਜੀ, ਕਰਦੇ ਆ ਅੱਜ ਵਾਲੀ video the and ਇੱਥੇ, ਮਿਲਦੇ ਆ ਫਿਰ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।